ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁਝ ਅਜਿਹੇ ਵਸਤੂ ਟਿਪਸ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹੋ ਤੇ ਆਪਣੇ ਘਰ ਵਿੱਚ ਵਾਸਤੂ ਦੋਸ਼ ਦੂਰ ਕਰ ਸਕਦੇ ਹੋ। ਨੰਬਰ 1, ਦਵਾਈਆਂ ਨੂੰ ਹਮੇਸ਼ਾ ਘਰ ਦੀ ਪੂਰਬ ਦਿਸ਼ਾ ਵਿੱਚ ਰੱਖੋ। ਕਦੇ ਵੀ ਪੂਜਾ ਘਰ, ਰਸੋਈ ਜਾਂ ਫਿਰ ਆਪਣੇ ਬਿਸਤਰ ਦੇ ਸਿਰਹਾਣੇ ਦਵਾਈਆਂ ਨੂੰ ਨਹੀਂ ਰੱਖਣਾ ਚਾਹੀਦਾ। ਨੰਬਰ 2, ਗੈਸ ਚੁੱਲ੍ਹੇ ਨੂੰ ਰਸੋਈ ਦੀ ਦੱਖਣ ਪੂਰਬ ਦਿਸ਼ਾ ਵਿੱਚ ਰੱਖੋ। ਇਹ ਅਗਨੀ ਦੇਵਤਾ ਦਾ ਸਥਾਨ ਮੰਨਿਆ ਜਾਂਦਾ ਹੈ। ਇਹ ਇੱਦਾਂ ਕਰਨ ਨਾਲ ਘਰ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਉਂਦੀ। ਨੰਬਰ 3, ਖਾਣਾ ਬਣਾਉਣ ਤੋਂ ਬਾਅਦ ਹਮੇਸ਼ਾ ਗੈਸ ਅਤੇ ਚੁੱਲ੍ਹੇ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਗੈਸ ਜਾਂ ਚੁੱਲ੍ਹਾ ਗੰਦਾ ਹੋਣ ਤੇ ਵਾਸਤੂ ਦੋਸ਼ ਉਤਪੰਨ ਹੁੰਦਾ ਹੈ, ਕਿਉਂਕਿ ਇਹ ਮੰਗਲ ਦਾ ਸਥਾਨ ਹੁੰਦਾ ਹੈ। ਵਾਸਤੂ ਦੋਸ਼ ਉਤਪੰਨ ਹੋਣ ਨਾਲ ਘਰ ਵਿੱਚ ਤਣਾਅ ਤੇ ਲੜਾਈ ਦਾ ਮਾਹੌਲ ਬਣਿਆ ਰਹਿੰਦਾ ਹੈ। ਨੰਬਰ 4, ਟਾਇਲਟ ਸੀਟ ਇਸ ਤਰ੍ਹਾਂ ਲਵਾਓ ਕਿ ਇਸ ਦੀ ਵਰਤੋਂ ਕਰਨ ਵਾਲੇ ਦਾ ਮੂੰਹ ਹਮੇਸ਼ਾ ਉੱਤਰ ਜਾਂ ਦੱਖਣ ਦਿਸ਼ਾ ਵੱਲ ਨੂੰ ਹੀ ਹੋਵੇ। ਨੰਬਰ 5, ਬਾਥਰੂਮ ਵਿੱਚ ਸ਼ੀਸ਼ਾ ਲਵਾਉਂਦੇ ਸਮੇਂ ਇਹ ਗੱਲ ਧਿਆਨ ਵਿੱਚ ਰੱਖੋ ਕਿ ਇਸ ਵਿੱਚ ਟਾਇਲਟ ਸੀਟ ਦਾ ਪ੍ਰਤੀਬਿੰਬ ਨਜ਼ਰ ਨਾ ਆਵੇ। ਨੰਬਰ 6, ਘਰ ਵਿੱਚ ਕਦੇ ਵੀ ਕੋਈ ਖਾਲੀ ਘੜਾ ਜਾਂ ਸੁਰਾਹੀ ਨਹੀਂ ਰੱਖਣੀ ਚਾਹੀਦੀ। ਇਸ ਨਾਲ ਘਰ ਵਿੱਚ ਬਹੁਤ ਸਾਰੀ ਦਰਿੱਦਰਤਾ ਆਉਂਦੀ ਹੈ। ਨੰਬਰ 7, ਘਰ ਦੇ ਉੱਤਰ ਪੂਰਬ ਦਿਸ਼ਾ ਵਿੱਚ ਕਦੇ ਵੀ ਕੂੜਾ ਕਰਕਟ ਇਕੱਠਾ ਨਾ ਹੋਣ ਦਿਓ। ਨੰਬਰ 8, ਘਰ ਦੇ ਮੁੱਖ ਦਵਾਰ ਉੱਤੇ ਸਵਾਸਤਿਕ ਹਮੇਸ਼ਾ ਸੰਧੂਰ ਦਾ ਬਣਾਓ, ਕਿਉਂਕਿ ਸੰਧੂਰ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇਹ ਸੁੱਖ ਅਤੇ ਸਮਰਿੱਧੀ ਦਾ ਮਾਰਗ ਖੋਲ੍ਹਦਾ ਹੈ। ਨੰਬਰ 9, ਸਵਾਸਤਿਕ ਬਣਾਉਣ ਤੋਂ ਪਹਿਲਾਂ ਦਰਵਾਜ਼ੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਇਸ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੰਦਗੀ ਨਾ ਹੋਵੇ। ਨੰਬਰ 10, ਜੁੱਤੇ ਚੱਪਲਾਂ ਨੂੰ ਹਮੇਸ਼ਾ ਘਰ ਦੇ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਹੀ ਰੱਖੋ। ਨੰਬਰ 11, ਕਦੇ ਵੀ ਉੱਤਰ ਜਾਂ ਪੂਰਬ ਦਿਸ਼ਾ ਵਿੱਚ ਟਾਇਲਟ ਨਾ ਬਣਾਓ। ਇਹ ਦਿਸ਼ਾ ਧਾਰਮਿਕ ਅਤੇ ਅਧਿਆਤਮਿਕ ਕੰਮਾਂ ਲਈ ਸਭ ਤੋਂ ਉੱਤਮ ਮੰਨੀ ਜਾਂਦੀ ਹੈ। ਨੰਬਰ 12, ਕਦੇ ਵੀ ਪੂਜਾ ਘਰ ਦੇ ਨੇੜੇ ਟਾਇਲਟ ਨਹੀਂ ਬਣਾਉਣੀ ਚਾਹੀਦੀ। ਨੰਬਰ 13, ਘਰ ਦੇ ਮੁੱਖ ਦੁਆਰ 'ਤੇ ਬਣੇ ਸਵਾਸਤਿਕ ਦੇ ਕੋਲ ਪਿੱਪਲ, ਅੰਬ ਜਾਂ ਅਸ਼ੋਕ ਦੇ ਪੱਤਿਆਂ ਦੀ ਬਣੀ ਮਾਲਾ ਬੰਨ੍ਹਣੀ ਚਾਹੀਦੀ ਹੈ। ਨੰਬਰ 14, ਘਰ ਵਿੱਚ ਕਦੇ ਵੀ ਟੁੱਟੇ ਹੋਏ ਬਰਤਨ ਜਾਂ ਕਿਸੇ ਵੀ ਤਰ੍ਹਾਂ ਦੀਆਂ ਟੁੱਟੀਆਂ ਹੋਈਆਂ ਕੋਈ ਵੀ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਨੰਬਰ 15, ਪੂਜਾ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੂੰ ਕਦੇ ਵੀ ਆਹਮੋ ਸਾਹਮਣੇ ਨਾ ਰੱਖੋ। ਨੰਬਰ 16, ਕਮਰੇ ਵਿੱਚ ਬੈੱਡ ਦੇ ਸਿਰਹਾਣੇ ਥੱਲੇ ਕਦੇ ਵੀ ਕੋਈ ਵੀ ਧਾਰਮਿਕ ਪੁਸਤਕ ਨਾ ਰੱਖੋ। ਨੰਬਰ 17, ਘਰ ਵਿੱਚ ਝਾੜੂ ਨੂੰ ਇਸ ਤਰ੍ਹਾਂ ਰੱਖੋ ਕਿ ਕਿਸੇ ਆਉਣ ਜਾਣ ਵਾਲੇ ਦੀ ਨਜ਼ਰ ਉਸ ਉੱਪਰ ਨਾ ਪਵੇ ਅਤੇ ਨਾ ਹੀ ਉਸਨੂੰ ਤੁਹਾਡਾ ਪੈਰ ਲੱਗੇ। ਨੰਬਰ 18, ਘਰ ਵਿੱਚ ਸਫਾਈ ਕਰਨ ਤੋਂ ਬਾਅਦ ਕਦੇ ਵੀ ਝਾੜੂ ਨੂੰ ਕਿਸੇ ਵੀ ਦਰਵਾਜ਼ੇ ਦੇ ਕੋਲ ਨਾ ਰੱਖੋ। ਨੰਬਰ 19, ਘਰ ਵਿੱਚ ਟੁੱਟੇ ਹੋਏ ਸ਼ੀਸ਼ੇ, ਘੜੇ, ਘੜੀਆਂ, ਹੋਰ ਕੱਚ ਦਾ ਸਮਾਨ ਨਾ ਰੱਖੋ, ਇਸ ਨਾਲ ਦਰਿੱਦਰਤਾ ਆਉਂਦੀ ਹੈ। ਨੰਬਰ 20, ਜੇਕਰ ਘਰ ਦੇ ਕਿਸੇ ਵੀ ਨਲ ਵਿੱਚੋਂ ਪਾਣੀ ਟਪਕ ਰਿਹਾ ਹੈ ਤਾਂ ਉਸ ਨੂੰ ਠੀਕ ਕਰਵਾਓ, ਇਹ ਆਰਥਿਕ ਸ਼ਮਤਾ ਨੂੰ ਦਰਸਾਉਂਦਾ ਹੈ। ਨੰਬਰ 21, ਭੋਜਨ ਕਰਨ ਤੋਂ ਬਾਅਦ ਕਦੇ ਵੀ ਆਪਣੇ ਹੱਥ ਭੋਜਨ ਵਾਲੀ ਥਾਲੀ ਵਿੱਚ ਨਾ ਧੋਵੋ। ਨੰਬਰ 22, ਛੱਤ ਉੱਤੇ ਪਾਣੀ ਦੀ ਰੱਖੀ ਟੈਂਕੀ ਵਿੱਚੋਂ ਕਦੇ ਵੀ ਪਾਣੀ ਨੂੰ ਟਪਕਣ ਨਾ ਦਿਓ, ਇਸ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਨੰਬਰ 23, ਪੂਜਾ ਘਰ ਵਿੱਚ ਕਦੇ ਵੀ ਇੱਕ ਤੋਂ ਵੱਧ ਦੇਵੀ ਦੇਵਤਿਆਂ ਦੀ ਫੋਟੋ ਨਾ ਰੱਖੋ। ਨੰਬਰ 24, ਆਪਣੀ ਤਿਜੋਰੀ ਵਿੱਚ ਇੱਕ ਦੋ ਟੁਕੜੇ ਹਲਦੀ ਦੇ ਅਤੇ ਥੋੜ੍ਹੇ ਜਿਹੇ ਚੌਲਾਂ ਨੂੰ ਪੀਲਾ ਕਰਕੇ ਕਿਸੇ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਰੱਖ ਦਿਓ, ਇਸ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਊਗੀ। ਨੰਬਰ 25, ਸਵੇਰੇ ਉੱਠ ਕੇ ਘਰ ਵਿੱਚ ਇੱਕ ਟਿੱਕੀ ਕਪੂਰ ਦੀ ਜ਼ਰੂਰ ਜਲਾਓ, ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 26, ਆਪਣੇ ਇਸ਼ਨਾਨ ਘਰ ਨੂੰ ਹਮੇਸ਼ਾ ਸੁੱਕਾ ਰੱਖੋ, ਇਸ ਨੂੰ ਗਿੱਲਾ ਨਾ ਰਹਿਣ ਦਿਓ, ਇਸ ਨਾਲ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 27, ਐਤਵਾਰ ਦੇ ਦਿਨ ਕਦੇ ਵੀ ਤੁਲਸੀ ਮਾਤਾ ਨੂੰ ਪਾਣੀ ਨਾ ਦਿਓ। ਨੰਬਰ 28, ਆਪਣੇ ਕਮਰੇ ਵਿੱਚ ਕਦੇ ਵੀ ਸਾਹਮਣੇ ਸ਼ੀਸ਼ਾ ਨਾ ਲਗਾਓ। ਨੰਬਰ 29, ਕਮਰੇ ਵਿੱਚ ਫਟੇ ਹੋਏ ਚਾਦਰ, ਸਿਰਹਾਣੇ ਜਾਂ ਕੰਬਲ ਦਾ ਇਸਤੇਮਾਲ ਨਾ ਕਰੋ। ਨੰਬਰ 30, ਆਪਣੇ ਕਮਰੇ ਵਿੱਚ ਕਦੇ ਵੀ ਲਾਲ ਰੰਗ ਦਾ ਬੱਲਬ ਨਾ ਲਗਾਓ, ਹਰੇ ਜਾਂ ਨੀਲੇ ਰੰਗ ਦਾ ਹੀ ਬੱਲਬ ਲਗਾਓ।
ਨੰਬਰ 31, ਹਫ਼ਤੇ ਵਿੱਚ ਇੱਕ ਦਿਨ ਵੀਰਵਾਰ ਦਿਨ ਛੱਡ ਕੇ ਘਰ ਵਿੱਚ ਸਮੁੰਦਰੀ ਨਮਕ ਨਾਲ ਪੋਚਾ ਜ਼ਰੂਰ ਲਗਾਓ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਪ੍ਰਵੇਸ਼ ਕਰਦੀ ਹੈ। ਨੰਬਰ 32, ਆਪਣੇ ਘਰ ਜਾਂ ਇਸ਼ਨਾਨ ਘਰ ਵਿੱਚ ਕਦੇ ਵੀ ਮੱਕੜੀ ਨੂੰ ਜਾਲਾ ਨਾ ਬਣਾਉਣ ਦਿਓ। ਨੰਬਰ 33, ਘਰ ਦੀਆਂ ਦੀਵਾਰਾਂ, ਚਾਦਰਾਂ ਜਾਂ ਪਰਦਿਆਂ ਦਾ ਰੰਗ ਕਦੇ ਵੀ ਕਾਲਾ, ਜਾਮਨੀ ਜਾਂ ਬੈਂਗਣੀ ਨਹੀਂ ਹੋਣਾ ਚਾਹੀਦਾ। ਨੰਬਰ 34, ਕਦੇ ਵੀ ਉੱਤਰ ਪੂਰਬ ਦੀ ਦਿਸ਼ਾ ਵਿੱਚ ਪੌੜੀਆਂ ਨਾ ਬਣਵਾਓ। ਨੰਬਰ 35, ਬਾਥਰੂਮ ਵਿੱਚ ਨੀਲੇ ਰੰਗ ਦੀ ਬਾਲਟੀ ਅਤੇ ਕੱਪ ਦਾ ਪ੍ਰਯੋਗ ਕਰੋ। ਇਸ ਨਾਲ ਵਾਸਤੂ ਦੋਸ਼ ਦੂਰ ਹੁੰਦਾ ਹੈ। ਨੰਬਰ 36, ਘਰ ਵਿੱਚ ਹਮੇਸ਼ਾ ਵਧੀਆ ਪੌਦੇ ਲਗਾਓ। ਘਰ ਵਿੱਚ ਕੋਈ ਵੀ ਕਾਂਟੇਦਾਰ ਪੌਦਾ ਜਿਵੇਂ ਕਿ ਕੈਕਟਸ ਵਗੈਰਾ ਨਾ ਲਾਓ। ਨੰਬਰ 37, ਘਰ ਦੇ ਕਿਸੇ ਕਮਰੇ ਜਾਂ ਰਸੋਈ ਦੀ ਕੋਈ ਵੀ ਟਾਇਲ ਟੁੱਟੀ ਹੈ ਤਾਂ ਉਸ ਨੂੰ ਠੀਕ ਕਰਵਾ ਲਓ। ਇਸ ਨੂੰ ਵਾਸਤੂ ਸ਼ਾਸਤਰ ਵਿੱਚ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 38, ਰਸੋਈ ਵਿੱਚ ਹਮੇਸ਼ਾ ਪਿੱਤਲ, ਕਾਂਸੇ, ਤਾਂਬੇ ਜਾਂ ਚਾਂਦੀ ਦੇ ਬਰਤਨਾਂ ਦਾ ਹੀ ਪ੍ਰਯੋਗ ਕਰੋ। ਨੰਬਰ 39, ਇਸ਼ਨਾਨ ਘਰ ਅਤੇ ਟਾਇਲਟ ਇਹ ਦੋਨੋਂ ਅਟੈਚ ਨਹੀਂ ਹੋਣੇ ਚਾਹੀਦੇ, ਇਹਨਾਂ ਨੂੰ ਅਲੱਗ-ਅਲੱਗ ਬਣਵਾਓ। ਨੰਬਰ 40, ਆਪਣੇ ਘਰ ਵਿੱਚ ਹੱਸਦੇ ਖੇਡਦੇ ਸੰਯੁਕਤ ਪਰਿਵਾਰ ਦੀ ਫੋਟੋ ਜ਼ਰੂਰ ਲਾਓ। ਨੰਬਰ 41, ਪੂਰਬ ਦਿਸ਼ਾ ਵਿੱਚ ਸਮੁੰਦਰ ਤੋਂ ਦੌੜਦੇ 7 ਘੋੜਿਆਂ ਦੀ ਤਸਵੀਰ ਲਗਾਓ ਜਾਂ ਫਿਰ ਤੁਸੀਂ ਤੈਰਦੀਆਂ ਹੋਈਆਂ ਮੱਛੀਆਂ ਦੀ ਤਸਵੀਰ ਵੀ ਲਾ ਸਕਦੇ ਹੋ। ਨੰਬਰ 42, ਘਰ ਵਿੱਚ ਕਿਚਨ ਸਟੈਂਡ ਦੇ ਪਿੱਛੇ ਸਬਜ਼ੀਆਂ ਤੇ ਫਲਾਂ ਦੇ ਚਿੱਤਰ ਲਗਾਓ। ਇਸ ਨਾਲ ਬਹੁਤ ਜ਼ਿਆਦਾ ਬਰਕਤ ਰਹਿੰਦੀ ਹੈ। ਨੰਬਰ 43, ਜੇਕਰ ਬੱਚੇ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ ਤਾਂ ਘਰ ਵਿੱਚ ਸਰਸਵਤੀ ਮਾਤਾ ਜਾਂ ਕਿਸੇ ਪੜ੍ਹਾਈ ਕਰਦੇ ਹੋਏ ਬੱਚੇ ਦੀ ਤਸਵੀਰ ਲਗਾਓ। ਨੰਬਰ 44, ਜੇਕਰ ਪਤੀ ਪਤਨੀ ਦੇ ਰਿਸ਼ਤੇ ਵਿੱਚ ਤਣਾਅ ਰਹਿੰਦਾ ਹੈ ਤਾਂ ਉਹਨਾਂ ਨੂੰ ਆਪਣੇ ਕਮਰੇ ਵਿੱਚ ਸ਼੍ਰੀ ਕ੍ਰਿਸ਼ਨ ਤੇ ਰਾਧਾ ਜਾਂ ਫਿਰ ਹੰਸਾਂ ਦੇ ਜੋੜੇ ਦੀ ਫੋਟੋ ਜ਼ਰੂਰ ਲਾਉਣੀ ਚਾਹੀਦੀ ਹੈ। ਨੰਬਰ 45, ਟਾਇਲਟ ਕਦੇ ਵੀ ਕਿਚਨ ਦੇ ਨੇੜੇ ਨਹੀਂ ਬਣਾਉਣਾ ਚਾਹੀਦਾ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।